दे कल दे बजे मेरे पुत ने आया मेरा बच्चा खून सुन के दौरा गया मैं टीपू किलिया मेनू ਕੀਤਾ ਤਾ ਕਿਨੂ ਕਿੱਥੇ ਚੱਲਾਂ ਮੰਮੀ ਨਾ ਆ ਗਿਆ 2 ਮਿੰਟ ਬੱਸ ਮੈਂ ਆ ਗਿਆ ਮੈਂ ਬੱਚਾ ਛੇਤੀ ਆ ਜਾ ਬੱਚਾ ਮੇਰਾ ਆਇਆ ਨਹੀਂ 6:30 ਹੋ ਗਏ ਹੋਰ ਕਿ ਮੈਂ ਦੌੜ ਪੱਜੀ ਲੋਕਾਂ ਦੇ ਘਰਾਂ 'ਚ ਮੇਰਾ ਬੱਚਾ ਨਹੀਂ ਆਇਆ ਮੇਰਾ ਕੱਲਾ ਬੱਚਾ ਮੇਰਾ ਇਹੋ ਕੋਈ ਬੁੱਤ ਨਹੀਂ ਆਇਆ ਸਾਰੇ ਕੰਦੇਵਾਦ ਵਿੱਚ ਬੁੱਲ੍ਹ ਵਿਖਿਆ ਜਾ ਚਾਹ ਦੇ ਕੰਦੇ ਉਹਨਾਂ ਦੇ ਹਸਪਤਾਲ ਵੀ ਕਿੰਨੇ ਸੌਟ ਸਟਿਆ ਮੈਨੂੰ ਪਤਾ ਨਹੀਂ ਮੇਰਾ ਬੱਚਾ ਹਸਪਤਾਲ ਚਟਿਆ ਇਕੱਲਾ ਹੀ ਪਿਆ ਉੱਤੇ ਮੇਰਾ ਪੁੱਤ ਬੁੱਲ੍ਹ ਵਾਲੇ ਕੰਦੇ ਪੈ ਲੈ ਕੇ ਇਨਸਾਫ ਕਰ ਲੋ ਮੈਂ ਕਿਤਰਾ ਇਨਸਾਫ ਕਰਾਂ ਮੈਂ ਪਿਆ ਨੂੰ ਚਟਣਾ ਮੈਂ ਚਟਣਾ ਮੈਨੂੰ ਮੇਰਾ ਪੁੱਤ ਦੇ ਦੇਣਾ ਮੇਰਾ ਇਨਸਾਫ ਚਾਹ ਤਾ ਜਿੰਨਾ ਮੇਰੇ ਬੱਚੇ ਨੂੰ ਮਾਰਿਆ ਉਹਨਾਂ ਨੂੰ ਫਰ ਲੈਣਾ ਤੇ ਮੇਰਾ ਇਨਸਾਫ ਅੱਗੇ ਕੋਸ ਨਹੀਂ ਕੀਤਾ ਆਉਣ ਮੇਰਾ ਦੂਜਾ ਚਲ ਗਿਆ ਜਵਾਨ ਪੁੱਤ ਮੇਰੇ ਬੱਚੇ ਨੂੰ ਥੋਖੇ ਨਾਲ ਸੱਦਿਆ ਫੋਨ ਤੋਂ ਪਤਾ ਨਹੀਂ ਬੱਚੇ ਆ ਫੋਨ ਵਿੱਚ ਨੰਬਰ ਫੋਨ ਤਾਂ ਆਪਣਾ ਦਿੰਦਾ ਨਹੀਂ ਬੱਚਾ ਅੱਜਕੱਲ ਕੌਣ ਮਾਵਾਂ ਨੂੰ ਫੋਨ ਦਿੰਦੇ ਹੈ ਮੁੰਡਾ ਸਲੂਨ ਦਾ ਕੰਮ ਕਰਦਾ ਈ ਦੁਸ਼ਮਣ ਹੀ ਉਹ ਮੁੰਡਿਆਂ ਨਾਲ ਕੋਈ ਹਾਂਜੀ ਇਹ ਜੁਸ਼ਮਣ ਹੀ ਕੋਈ ਮੁੰਡਾ ਨਾਲ ਪਤਾ ਨਹੀਂ ਬੱਚਾ ਕਦੀ ਗੱਲ ਲਈ ਜੀ ਮੈਂ ਨਾ ਕੀਤੀ ਉਹਦੇ ਫੋਨ ਚ ਨੰਬਰ ਦਿਖਲ ਜਾਣੇ ਜਾ ਰਹੇ ਇਕੱਲਾ ਇਕੱਲਾ ਮੁੰਡਾ ਹੀ ਹੈ ਇਹ ਇਕੱਲਾ ਹੈ ਮੇਰਾ ਬੁੱਤ ਬੱਚਾ ਹੈ ਮੇਰੀ ਦੁਨੀਆ ਉੱਜੜ ਗਈ ਬਦਕੀ ਕਰਦੇ ਆਂ ਦਿਆੜੀ ਦਿਆੜੀ ਕਰਦੇ ਆਂ ਸੁਣ ਲਾ ਕੀ ਗੱਲ ਹੋਈ ਸਰ ਜੀ ਉਹਨਾਂ ਨੂੰ ਫੋਨ ਆਇਆ ਵੀਰ ਨੂੰ ਸਾਡੇ ਲਾਗੇ ਖਲੋਤਾ ਆਈ ਤੇ ਮੈਂ ਉਹਨੂੰ ਕਹਾ ਵੀ ਕੀ ਆ ਗੱਲ ਹੁਣ ਤੂੰ ਕਿੱਥੇ ਚੱਲਿਆ ਕੰਦਾ ਵੀ 5 ਮਿੰਟ ਖਲੋ ਕੰਦਾ ਮੈਨੂੰ ਫੋਨ ਆਇਆ ਬਸ ਓਣ ਜਾਣ ਕੰਦਾ ਮੈਂ ਮੈਂ ਕਹਾ ਵੀ ਤੂੰ 5 ਮਿੰਟ ਮੈਂ ਕਹਾ ਮੇਰੇ ਲਾਗੇ ਬੈਠਾ ਕੰਦਾ ਮੈਂ ਓਣ ਤੇ ਜਾਣ ਕਰਨਾ ਉਹਨੂੰ ਫੋਨ ਆਇਆ ਜੀ ਪਿੰਡੋਂ ਮੁੜਿਆਂ ਦਾ ਸਾਡੇ ਪਿੰਡ ਦੇ ਮੁੜੇ ਆ ਜਿਹਦਾ ਆਇਆ ਫੋਨ ਉਹ ਨਿਕਲ ਗਿਆ ਜੀ ਬਾਅਦ ਚ ਬਾਅਦ ਵਿੱਚ ਅਸੀਂ ਗਏ ਆ ਮਗਰ ਫੋਨ ਕੀਤਾ ਫੋਨ ਇਹ ਚੱਕੇ ਨਾ ਚੱਕੇ ਨਾ ਸਾਨੂੰ ਨਹੀਂ ਪਤਾ ਇਹਨੂੰ ਉੱਥੇ ਮਾਰ ਕੇ ਤੇ ਅੰਕੜੀ ਸੌਰਤਾ ਜੀ ਬਾਅਦ ਚ ਐਂਬੂਲੈਂਸ ਆਈ ਐਂਬੂਲੈਂਸ ਸਤਕਾਰੀਆ ਹਸਪਤਾਲ ਕਰਿਆ ਬਾਅਦ ਚ ਉੱਧਰ ਗਿਆ ਇਹਦੇ ਸਿਰ ਤੇ ਉਹਨਾਂ ਨੇ ਕੱਲ ਹਾਂਜੀ ਇਹ ਕਹਿੰਦੀ ਸਲੂਨ ਦੇ ਵਿੱਚ ਜਿੱਦਾਂ ਸਲੂਨ ਆਪਣਾ ਤੇ ਬੱਬੇ ਵਾਲੀ ਉੱਥੇ ਇਹ ਗਿਆ ਆਪਣੀ ਵਾਰ ਟੋਣ ਤੇ ਉੱਥੇ ਉਹ ਜਿਹੜਾ ਮੁੜਾਈ ਨਾ ਉਹਦੇ ਨਾਲ ਲੜਾਈ ਹੋਈ ਤੋਨੇ ਉਹਨੇ ਉਹਦਾ ਨਾਮ ਉਹਨੇ ਲਿਆ ਤੇਨੇ ਉਹਨੂੰ ਫੋਨ ਕੀਤਾ ਵੀ ਤੂੰ ਕਿਉਂ ਮੇਰੇ ਨਾਲ ਓੱਖਾ ਹੋ ਰਿਆ ਬਸ ਇੰਨੇ ਵਾਰ ਉਹਨਾਂ ਨਾਲ ਗੱਲਬਾਤ ਕੀਤੀ ਉਹਨਾਂ ਨੇ ਤੇ ਚ ਪੀੜਾ ਮਾਰੀਆਂ ਪਹਿਲਾਂ ਫਿਰ ਅੰਨੇ ਫਿਰ ਫਿਰ ਉਹਨਾਂ ਨੇ ਫੋਨ ਕਰਕੇ ਬੁਲਾਇਆ ਹੋ ਜੀ ਕਿੰਨੇ ਦਿਨ ਪਹਿਲੇ ਗੱਲ ਹੋਈ ਇਹ 2-3 2-3 ਦਿਨ ਪਹਿਲਾਂ ਹੋਈ ਤੇ ਬੋਲਤੇ ਕਿਦੋਂ ਮਿਲਿਆ ਬੋਲਤੇ ਕੱਲ ਮਿਲਿਆ ਜੀ ਕੱਲ ਕਿੰਨੇ ਵਜੇ 5 ਵਜੇ 5 ਵਜੇ ਆ ਗਿਆ ਜੀ ਪੂਰਾ ਘਰੋਂ 5 ਵਜੇ ਸਾਡੇ ਲਾਗੇ ਪੂਰਾ ਖਲੋਤਾ ਸੀ ਜੀ ਬੈਠਾ ਸੀ ਸਾਡੇ ਲਾਗੇ ਤੈਨੂੰ ਫੋਨ ਆ ਤੇ ਗਿਆ ਵਾ ਜੀ ਮੈਂ ਉਹਨੂੰ ਬਰਾ ਡੱਕੇ ਅੰਕਲ ਜੀ ਤੂੰ ਕਿੱਥੇ ਚਲਾ ਕਿੱਥੇ ਇਹਨੇ ਮੰਨੇ ਨਹੀਂ ਕਹਿੰਦਾ ਮੈਂ ਉਹ ਜਾਣ ਹੀ ਕਰਨਾ ਬਸ ਬੋਲਤੇ ਡੈੱਡ ਬੋਡੀ ਮਿਲੀ ਹੈ ਹਾਂ ਜੀ ਡੈੱਡ ਬੋਡੀ ਮਿਲੀ ਹੈ ਜੀ ਬੋਲਤੇ ਨੂੰ ਇਹਨਾਂ ਨੇ ਕਿਹਾ ਸੀਗਾ ਵੀ ਸਾਡੇ ਜਿਹੜੇ ਲੜਕੇ ਆ ਇਹਦੀ ਕਿਸੇ ਨੇ ਮਤਲਬ ਮੌਤ ਕਰ ਦਿੱਤੀ ਹੈ ਕੁੱਟ ਮਾਰ ਕੇ ਇਹਨਾਂ ਦਾ ਸੀਗਾ ਵੀ ਸਾਡੀ ਜਿਹੜੀ ਐਫ ਆਈ ਆਰ ਆ ਉਹ ਜਿਹੜੀ ਕੱਟੀ ਜਾਵੇ ਜਿਹੜੀ ਐਫਆਈਆਰ ਜਿਹੜੀ ਕੱਟ ਕੇ ਤੇ ਹੁਣ ਜਿਹੜੀ ਲਾਸ਼ ਆ ਪੋਸਟਮਾਰਟਮ ਵਾਸਤੇ ਭੇਜਤੀ ਆ ਤੇ ਇਹਦੇ ਸਬੰਧ ਚ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਅਰੈਸਟ ਕਰ ਲਿਆ ਜਾਏਗਾ ਤਰਨਾ ਜਿਹੜਾ ਸਮਾਪਤ ਹੋ ਗਿਆ ਸਰ ਕਿਹੜੀ ਜਗ੍ਹਾ ਤੁਹਾਨੂੰ ਲਗਾਇਆ ਸੀ ਨਾ ਕਿੰਨਾ ਸਮਾਂ ਲੱਗਿਆ ਇਹਨਾਂ ਨੇ ਇੱਥੇ ਔਜਲਾ ਬਾਈਪਾਸ 'ਤੇ ਇੱਥੇ ਤਰਨਾ ਲਾਇਆ ਸੀਗਾ ਕਰੀਬ 1 ਘੰਟਾ ਜਿਹੜਾ ਵਾ ਇਹਨਾਂ ਤਰਨਾ ਲਾਇਆ ਵਾ ਡੈਡ ਬੋਡੀ ਇਹਨਾਂ ਦੇ ਦਾ ਫਾਦਰ ਹੀ ਲੈ ਕੇ ਗਿਆ ਸੀਗਾ ਹਸਪਤਾਲ ਤੇ ਉਹ ਮੇਰੇ ਖਿਆਲ ਨਹਿਰ ਤੋਂ ਖੜੀ ਸੀ ਕਿਸੇ ਤੋਂ ਹਾਂ ਐਫ ਆਈ ਆਰ ਬਾਈ ਨੇਮ ਕੱਟੀ ਗਈ ਹੈ ਹਾਂ ਜੀ ਐਫ ਆਈ ਆਰ ਬਾਈ ਨੇਮ ਕੱਟੀ ਗਈ ਜੋ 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 ਪੇਰੈਂਟਸ ਦੇ ਕੰਪਲੇਨੈਂਟ ਨੇ ਜੋ ਕੰਪਲੇਨ ਲਿਖਾਈ ਹੈ ਅਸੀਂ ਉਹਦੇ ਪਤਾ ਉਹ ਐਫ ਆਈ ਆਰ ਕਰਦੀ ਇਹ ਹੁਣ ਅਜੇ ਮੈਂ ਐਫ ਆਈ ਆਰ ਨਹੀਂ ਵੇਖੀ ਹਾਂ ਜੀ ਇਹ ਟਰਨਾ ਕਿੰਨੇ ਵਜੇ ਦੀ ਕਿੰਨੇ ਵਜੇ ਡੈਡ ਬੋਡੀ ਮਿਲਿਆ ਤੁਸੀ ਨਹੀਂ ਮੈਨੂੰ ਨਹੀਂ ਪਤਾ ਧਰਨਾ ਸਮਾਪਤ ਕਰਾਤਾ ਜੀ ਧਰਨਾ ਸਮਾਪਤ ਹੋ ਗਈ ਹਾਂ ਜੀ ਹਾਂ ਜੀ ਆਵਾਜ਼ਾਂ ਚੱਲ ਪਈ ਤੁਹਾਡੇ ਤੋਂ ਸਤਿ ਸ਼੍ਰੀ ਅਕਾਲ ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸ